ਇਸ ਸਮੇਂ ਦੀ ਵੱਡੀ ਖਬਰ, Indigo ਦੀ ਫਲਾਈਟ ਦੇ ਵਿੱਚ ਬੰ.ਬ ਹੋਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ ਉਸ ਦੀ emergency landing ਕਰਾਣੀ ਪਈ ਹੈ। ਦਰਅਸਲ jabalpur ਤੋਂ hyderabad ਦੀ ਇਹ ਫਲਾਈਟ ਸੀ, ਜਿਸ ਦੇ ਵਿੱਚ ਇਸ ਨੂੰ ਬੰ.ਬ ਨਾਲ ਉਡਾਉਣ ਦੀ ਧਮਕੀ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਸ ਦੀ emergency landing ਕਰਵਾਈ ਜਾਂਦੀ ਹੈ nagpur ਦੇ ਵਿੱਚ। ਇਹ ਪਹਿਲੀ ਘਟਨਾ ਨਹੀਂ ਹੈ ਜਦੋਂ Indigo ਦੀ ਕਿਸੇ ਫਲਾਈਟ ਨੂੰ ਬੰ.ਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਅੱਜ ਫੇਰ ਇੱਕ ਐਸੀ ਧਮਕੀ ਮਿਲਦੀ ਹੈ ਜਦੋਂ jabalpur ਦੇ ਡੂਮਨਾ ਏਅਰਪੋਰਟ ਤੋਂ hyderabad ਦੇ ਲਈ ਉਡਾਨ ਭਰਦੀ ਹੈ ਇੱਕ ਫਲਾਈਟ, ਜਿਸ ਤੋਂ ਬਾਅਦ ਉਸ ਦੇ ਪਾਇਲਟ ਨੂੰ ਇੱਕ ਧਮਕੀ ਭਰੀ ਕਾਲ ਆਉਂਦੀ ਹੈ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਇਸ ਦੇ ਵਿੱਚ ਬੰ.ਬ ਹੈ, ਇਸ ਫਲਾਈਟ ਦੇ ਵਿੱਚ ਬੰ.ਬ ਨੂੰ ਉਡਾਉਣ ਦੇ ਨਾਲ ਉਸ ਨੂੰ ਧਮਕੀ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ nagpur ਦੇ ਵਿੱਚ emergency landing ਕਰਾਈ ਜਾਂਦੀ ਹੈ ਔਰ ਸਵਾ ਘੰਟੇ ਦੇ ਕਰੀਬ ਉੱਥੇ ਫਲਾਈਟ ਰੋਕੀ ਜਾਂਦੀ ਹੈ, ਉੱਥੇ ਲੋਕਾਂ ਨੂੰ ਉਤਾਰਿਆ ਜਾਂਦਾ ਹੈ ਔਰ ਸਾਰੇ ਪੂਰੇ ਜਹਾਜ਼ ਦੀ ਉਹਦੇ ਵਿੱਚ ਤਲਾਸ਼ੀ ਲਈ ਜਾਂਦੀ ਹੈ ਕਿ ਕਿਸੇ ਵੀ ਤਰੀਕੇ ਦਾ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਸ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਵੀ ਐਸੀ ਸਮੱਗਰੀ ਨਹੀਂ ਹੈ ਜਿਸ ਦੇ ਨਾਲ ਬਲਾਸਟ ਹੋ ਸਕਦਾ, ਉਸ ਤੋਂ ਬਾਅਦ ਫਿਰ ਤੋਂ ਉੱਥੋਂ ਫਲਾਈਟ ਚੱਲਦੀ ਹੈ nagpur ਤੋਂ ਔਰ ਸਾਰੇ ਜਿੰਨੇ ਪੈਸੇਂਜਰ ਨੇ ਉਹਨਾਂ ਨੂੰ ਪਹੁੰਚਾਇਆ ਜਾਂਦਾ ਹੈ hyderabad. ਸੋ ਇਹ ਅੱਜ ਸਵੇਰੇ 8 ਵਜੇ ਦੀ ਘਟਨਾ ਹੈ ਔਰ ਲਗਭਗ nagpur ਏਅਰਪੋਰਟ ਦੇ ਉੱਪਰ 1 ਘੰਟਾ 20 ਮਿੰਟ ਤੱਕ ਸਾਰੇ ਯਾਤਰੀ ਜਿਹੜੇ ਸੀ ਉਹਨਾਂ ਨੂੰ ਰੋਕਿਆ ਗਿਆ। ਇੰਡੀਗੋ ਏਅਰਲਾਈਨਸ ਨੇ ਅਨੁਸਾਰ ਫਲਾਈਟ 6E 7308 ਨੂੰ ਬੰ.ਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਵਿਮਾਨ ਦੇ ਵਿੱਚ jabalpur ਦੇ 62 ਪੈਸੇਂਜਰ ਸਵਾਰ ਸੀ। ਹਾਲਾਂਕਿ ਕੰਪਨੀ ਨੇ ਕੁਛ ਹੀ ਦੇਰ ਦੇ ਬਾਅਦ nagpur ਦੇ hyderabad ਲਈ ਵਿਮਾਨ ਦੇ ਵਿੱਚ ਉਡਾਨ ਭਰਨ ਦਾ ਦਾਅਵਾ ਕੀਤਾ। ਉਹਨਾਂ ਨੇ ਦੱਸਿਆ ਕਿ ਕੁਛ ਹੀ ਸਮੇਂ ਬਾਅਦ ਇਹਨਾਂ ਯਾਤਰੀਆਂ ਨੂੰ ਸੁਰੱਖਿਅਤ ਉਹਨਾਂ ਦੇ ਜਗ੍ਹਾ ਦੇ ਉੱਤੇ ਪਹੁੰਚਾ ਦਿੱਤਾ ਗਿਆ। ਇੰਡੀਗੋ ਦੇ ਵੱਲੋਂ ਇਹਦੇ ਉੱਤੇ ਇੱਕ ਸਟੇਟਮੈਂਟ ਵੀ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ 1 ਸਤੰਬਰ 2024 ਯਾਨੀ ਕਿ ਅੱਜ ਬੰ.ਬ ਦੀ ਧਮਕੀ ਦੇ ਬਾਅਦ jabalpur ਦੇ hyderabad ਜਾਣ ਵਾਲੀ ਉਡਾਨ ਦੇ ਵਿੱਚ ਜਦੋਂ ਉਹਨਾਂ ਨੂੰ ਧਮਕੀ ਮਿਲਦੀ ਹੈ ਤੇ nagpur ਦੇ ਵਿੱਚ ਉਸ ਨੂੰ ਮੋੜ ਦਿੱਤਾ ਜਾਂਦਾ ਹੈ, ਜਿੱਥੇ ਉਸ ਨੂੰ ਲੈਂਡ ਕਰਵਾਇਆ ਜਾਂਦਾ ਹੈ। ਉਹਨਾਂ ਦੱਸਿਆ ਕਿ ਸਾਰੇ ਯਾਤਰੀ ਵਿਮਾਨ ਦੇ ਵਿੱਚੋਂ ਉਤਾਰੇ ਜਾਂਦੇ ਨੇ ਔਰ ਉਹਨਾਂ ਨੂੰ ਸੁਰੱਖਿਅਤ ਥਾਂ ਤੇ ਪਹੁੰਚਾਇਆ ਜਾਂਦਾ ਹੈ ਔਰ ਦੱਸਿਆ ਗਿਆ ਹੈ ਕਿ ਸਾਰੇ ਯਾਤਰੀ ਬਿਲਕੁਲ ਸੁਰੱਖਿਅਤ ਨੇ। ਔਰ ਇਹ ਘਟਨਾ ਅੱਜ ਸਵੇਰੇ 8 ਵਜੇ ਦੀ ਹੈ ਔਰ 9:20 ਮਿੰਟ ਤੱਕ ਇਸ ਵਿਮਾਨ ਦੇ ਵਿੱਚ ਜਦੋਂ ਸਵਾ ਘੰਟੇ ਦੇ ਕਰੀਬ ਹੀ ਹੋਇਆ ਸੀ ਇਸ ਨੂੰ ਉਡਾਨ ਭਰੀ ਨੂੰ ਔਰ ਉਸ ਤੋਂ ਬਾਅਦ ਧਮਕੀ ਮਿਲਦੀ ਹੈ, ਜਿਸ ਤੋਂ ਬਾਅਦ ਇਸ ਦੀ ਸੇਫ ਲੈਂਡਿੰਗ ਜਿਹੜੀ ਹੈ nagpur ਦੇ ਵਿੱਚ emergency landing ਕਰਵਾਈ ਜਾਂਦੀ ਹੈ, ਜਿਸ ਤੋਂ ਬਾਅਦ ਸਾਰੇ ਯਾਤਰੀਆਂ ਨੂੰ ਵਿਮਾਨ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ। ਔਰ ਉਸ ਤੋਂ ਬਾਅਦ ਇੰਡੀਗੋ ਦੇ ਮੈਨੇਜਰ ਜਿਹੜੇ ਨੇ ਹੀਨਾ ਖਾਨ ਦੇ ਅਨੁਸਾਰ ਉਹਨਾਂ ਨੇ ਦੱਸਿਆ ਕਿ ਸਾਰੇ ਯਾਤਰੀ ਸੁਰੱਖਿਅਤ ਸੀ। ਇਸ ਤੋਂ ਇਲਾਵਾ ਭੋਪਾਲ ਦੇ ਵਿੱਚ ਵੀ ਅੱਜ ਇੱਕ emergency landing ਕਰਵਾਈ ਗਈ ਹੈ। ਦਰਅਸਲ ਅਕਾਸਾ ਏਅਰਲਾਈਨਸ ਦਾ ਇੱਕ ਵਿਮਾਨ ਸੀ ਜਿਹਦੇ ਵਿੱਚ ਵਾਰਾਣਸੀ ਤੋਂ ਉਹ ਮੁੰਬਈ ਜਾ ਰਿਹਾ ਸੀ ਔਰ ਉਸ ਨੂੰ ਮੱਧ ਪ੍ਰਦੇਸ਼ ਦੇ ਵਿੱਚ ਭੋਪਾਲ ਦੇ ਵਿੱਚ ਅਚਾਨਕ ਲੈਂਡ ਕਰਵਾਉਣਾ ਪਿਆ। ਦਰਅਸਲ ਉਸ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਦੀ ਤਬੀਅਤ ਖਰਾਬ ਹੋਣ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਔਰ 82 ਸਾਲ ਦਾ ਇਹ ਬਜ਼ੁਰਗ ਤੁਰੰਤ ਭੋਪਾਲ ਦੇ ਇੱਕ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਗਿਆ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਅੱਜ ਦੋ ਲੈਂਡਿੰਗ, emergency landing ਕਰਵਾਈਆਂ ਗਈਆਂ ਨੇ। ਇੱਕ ਤਾਂ ਭੋਪਾਲ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਦੀ ਸਿਹਤ ਖਰਾਬ ਹੋਈ ਸੀ, ਪਰ emergency landing ਦੇ ਬਾਵਜੂਦ ਉਸ ਨੂੰ ਨਹੀਂ ਬਚਾਇਆ ਜਾ ਸਕਿਆ। ਪਰ ਇੱਕ ਲੈਂਡਿੰਗ ਹੋਈ ਹੈ ਬੰਬ ਦੀ ਧਮਕੀ ਕਾਰਨ, ਜਿਹੜੀ ਕਿ jabalpur ਤੋਂ hyderabad Indigo ਦੀ ਫਲਾਈਟ ਜਾ ਰਹੀ ਸੀ ਉਸ ਦੇ ਵਿੱਚ। ਪਰ ਦੱਸ ਦਈਏ ਕਿ ਇਹ ਵੀ ਫਲਾਈਟ ਦੇ ਸੁਰੱਖਿਅਤ ਤਰੀਕੇ ਦੇ ਨਾਲ nagpur ਦੇ ਵਿੱਚ ਲੈਂਡ ਹੋਈ ਔਰ ਉਸ ਤੋਂ ਬਾਅਦ ਸੁਰੱਖਿਅਤ ਤਰੀਕੇ ਦੇ ਨਾਲ ਆਪਣੇ ਸਥਾਨ ਦੇ ਉੱਤੇ ਪਹੁੰਚ ਗਈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।